ਅਲੀਵਾ ਰੋਡ ਦੇ ਜੀ ਅਜੀ ਇਲੈਕਟ੍ਰੋਮੈਗਨ ਦਾ ਗੋਦਾਮ ਹੈ ਉਹਨੇ ਸਾਨੂੰ ਪਤਾ ਲੱਗਾ ਕਿ ਅੱਜ ਲੱਗੀ ਹੈ ਇਸੇ ਮੌਕੇ ਤੇ ਪੁਹੁੰਚਿਆ ਫਰਮੇ ਰੇਡ ਨੂੰ ਬੁਲਾਇਆ ਵਾ ਨਿਸ਼ਾਨਦਾਨ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋ ਗਿਆ ਕਰਦੇ ਸਿਰ ਕਿਸ ਦੀ ਦੁਕਾਨ ਦੀ ਦੁਕਾਨ ਦੀ ਇਲੈਕਟਰ ਵਰਡ ਹੈ ਜੀ ਇਹ ਏਸੀ ਨੇ ਇਹ ਫੇਜਾਵਾ ਏਸੀ ਆ ਬਾਕੀ ਉਹ ਹੋਰ ਵੀ ਸਮਾਨ ਹੈ ਗਾੜੇ ਮੇਰਾ ਇਲੈਕਟ੍ਰੋਨ ਦਾ ਸੱਤ ਸੱਦੇ ਸੱਤ ਦਿਨ ਲੱਗਦੀ ਹੈ

ਅਜੀ ਕੀ ਨਾਮ ਦਾ ਤਾਂ ਹੰਕਾਰ ਸਿੰਘ ਫਾਇਰ ਅਫਸਰ ਬਟਾਲਾ ਜੀ ਮੇਰੀ ਆ ਅਗਲੀ ਕਟਰਾ ਇੱਕ ਤੇ ਕੀ ਕਰੀਏ ਸਾਨੂੰ ਅੰਮ੍ਰਿਤਸਰ ਫਾਇਰ ਬਿਜਲੀ ਨੇ ਕਾਲ ਦਿੱਤੀ ਆ ਜੀ ਕਿ ਅਲੀਵਾਲ ਰੋਡ ਤੇ ਗਿਲ ਪਲਸ ਦੇ ਲਾਗੇ ਕੋ ਇਲੈਕਟ੍ਰੋਨਿਕ ਦਾ ਗਦਾਮ ਆ ਉਹਦੇ ਵਿੱਚ ਅੱਗ ਲੱਗੀ ਆ ਤੇ ਤਕਰੀਬਨ ਸਾਨੂੰ 8:07 ਤੇ ਸੁਨੇਹਾ ਮਿਲਿਆ ਮੋਕਦੇ ਵੀ ਦੋ ਗੱਡੀਆਂ ਲੈ ਕੇ ਆਏਗਾ ਤੇ ਅੱਗ ਵੀ ਨਹੀਂ ਸਟਾਰਟ ਕੀਤੀ ਆ ਤੇ ਸਾਨੂੰ ਚਾਰ ਗੱਡੀਆਂ ਲੱਗੀਆਂ ਜੀ ਉੱਤੇ ਅੱਗ ਇਸ ਵੇਲੇ ਪੂਰੀ ਕੰਟਰੋਲ ਚ ਆ ਮਾਣ ਆਇਆ ਨੁਕਸਾਨ ਦਾ ਤਾਂ ਇੱਦਾਂ ਕੁਝ ਨਹੀਂ ਦੱਸਿਆ ਸਰ ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆਈ ਦੀ ਕੀ ਕੋਸਟ ਹੈ ਮਾਲਕ ਨੂੰ ਪਤਾ ਨਹੀਂ ਚਾਹੀਦੀ ਐਸੀ ਵੀ ਹੈ ਫਰਿੱਜ ਵੀ ਹੈ ਹੋਰ ਵੀ ਬੀਲੀ ਦਾ ਕਈ ਸਮਾਨ ਤਰ੍ਹਾਂ ਦਾ ਐਸ ਨੂੰ ਹਾਂਜੀ ਦੁਕਾਨਦਾਰ ਪਤਾ ਕੀ ਇਹ ਬੜਾ ਕਿਤਾਬ ਉਹ ਹਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕਿਆ ਅਸੀਂ ਤਾਂ ਸਿਰਫ ਅੱਗ ਬੁਝਾਉਣ ਤੇ ਲੱਗੇ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੋ India Crime News.